ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Punjab ਦੇ ਵਿੱਚ ਮੁੱਦਾ ਬੜਾ ਗਰਮਾਇਆ ਹੋਇਆ ਸੀਗਾ। ਸਾਰ ਜਤਿੰਦਰ ਸਿੰਘ ਢਿੱਲੋਂ, ਇਹਨਾਂ ਦੇ ਦੋ ਬੱਚਿਆਂ ਦੇ ਨਾਲ ਜੋ ਹਾਦਸਾ ਵਾਪਰਿਆ, ਕਿਵੇਂ ਉਹ ਦਰਿਆ ਦੇ ਵਿੱਚ ਰੁੜ ਗਏ ਔਰ ਇੱਕ ਬੱਚੇ ਦੀ ਜਿਹੜੀ ਡੈੱਡ ਬਾਡੀ ਮਿਲੀ ਹੈ 18-19 ਦਿਨ ਦੇ ਬਾਅਦ, ਜਿਹਦਾ ਕੱਲ੍ਹ ਬੜੇ ਭਰੇ ਮਨ ਦੇ ਨਾਲ, ਬੜੀ ਉਦਾਸੀ, ਬੜੀ ਮਤਲਬ ਗਮ ਦੇ ਵਿੱਚ ਉਹਦਾ ਜਿਹੜਾ ਸੰਸਕਾਰ ਕਰਕੇ ਆਏ ਨੇ। ਔਰ ਉਹਦੇ ਲਈ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਦੋਂ ਵੀ Punjab 'ਚ ਕਿਸੇ ਤੇ ਵੀ ਇਹੋ ਜਿਹੀ ਕੋਈ ਮੁਸ਼ਕਲ ਆਉਂਦੀ ਹੈ ਜਾਂ ਕਿਸੇ ਨਾਲ ਕੋਈ ਅੱਤਿਆਚਾਰ ਹੁੰਦਾ, ਤੇ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਔਰ ਸਾਰਿਆਂ ਨੂੰ ਉਹਦੇ ਉੱਤੇ ਇਕੱਠੇ ਹੋਣਾ ਚਾਹੀਦਾ ਇੱਕ ਪਲੇਟਫਾਰਮ ਦੇ ਉੱਤੇ। ਮੈਂ ਧੰਨਵਾਦ ਕਰਦਾ, ਇੱਥੇ ਸਰ ਪ੍ਰਤਾਪ ਸਿੰਘ ਬਾਜਵਾ ਵੀ ਆਏ, ਇੱਥੇ ਰਾਜਾ ਵੜਿੰਗ ਵੀ ਆਏ, ਇੱਥੇ ਸਰ ਸੁਖਪਾਲ ਸਿੰਘ ਖਹਿਰਾ ਵੀ ਆਏ, ਇੱਥੇ ਵਿਕਰਮ ਮਜੀਠੀਆ ਵੀ ਆਏ। ਔਰ ਉਸ ਤੋਂ ਬਾਅਦ ਇਹ ਮੁੱਦਾ ਹੋਰ ਜ਼ਿਆਦਾ ਜਿਹੜਾ ਗਰਮਾ ਗਿਆ ਔਰ ਬਹੁਤ ਦੇਰ ਤੋਂ ਇਹਨਾਂ ਨੂੰ ਉਲਝਾਇਆ ਜਾ ਰਿਹਾ ਸੀਗਾ ਕਿ ਤੁਹਾਡੇ ਬੱਚੇ ਜੀਂਦੇ ਨੇ, ਜਦ ਕਿ ਇਹਨਾਂ ਨੂੰ ਯਕੀਨ ਸੀਗਾ। ਕਿਸੇ ਵੀ ਬਾਪ ਦਾ ਦਿਲ ਨਹੀਂ ਕਰਦਾ ਕਿ ਉਹ ਕਵੇ ਕਿ ਮੇਰੇ ਬੱਚੇ ਰੁੜ ਗਏ ਨੇ ਜਾਂ ਇਸ ਦੁਨੀਆ ਦੇ ਵਿੱਚ ਨਹੀਂ ਨੇ। ਮੈਂ ਸਾਰਿਆਂ ਨੂੰ ਕਿਹਾ ਸੀਗਾ ਕਿ ਜਿਹੜੇ ਬੰਦੇ ਇਹਨਾਂ ਦੇ ਉੱਤੇ ਝੂਠੇ ਦੋਸ਼ ਜਾਂ ਇਹਨਾਂ ਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਆਪਣੇ ਉੱਤੇ ਲੈ ਕੇ ਸੋਚਣ ਵੀ ਕੋਈ ਦੁਨੀਆ ਦਾ ਇਹੋ ਜਿਹਾ ਬਾਪ ਹੈਗਾ ਜਿਹੜਾ ਆਪਣੇ ਬੱਚੀ ਤੇ ਬੱਚੀ ਨੂੰ ਕਹਿ ਦੇਵੇ ਕਿ ਉਹ ਦੁਨੀਆ ਦੇ ਵਿੱਚ ਨਹੀਂ ਰਿਹਾ, ਜਾਂ ਉਹਦੇ ਨਾਂ ਦੇ ਉੱਤੇ ਕੋਈ ਗੇਮ ਖੇਡ ਰਿਹਾ ਹੋਵੇ ਜਾਂ ਕੋਈ ਸਿਆਸਤ ਕਰ ਰਿਹਾ ਹੋਵੇ। ਔਰ ਸਾਰਿਆਂ ਨੇ ਮੁੱਦਾ ਚੁੱਕਿਆ ਔਰ ਉਸ ਤੋਂ ਬਾਅਦ ਬੱਚੇ ਤੇ ਨਹੀਂ ਇਹਨਾਂ ਦੇ ਵਾਪਸ ਆਏ। ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਜਿੱਥੇ ਵੀ ਕਿਤੇ ਇਹੋ ਜਿਹਾ ਹਾਦਸਾ ਵਾਪਰਦਾ, ਜਿੱਥੇ ਕਿਸੇ ਦੀ ਜਾਨ ਚਲੀ ਜਾਂਦੀ ਹੈ, ਜਿੱਥੇ ਕਿਸੇ ਦਾ ਬਹੁਤ ਭਾਰੀ ਨੁਕਸਾਨ ਹੁੰਦਾ, ਉੱਥੇ ਸਰਕਾਰਾਂ ਨੂੰ ਚਾਹੀਦਾ ਕਿ ਉਹਦੇ ਤੋਂ ਸਬਕ ਜ਼ਰੂਰ ਲਿਆ ਜਾਵੇ, ਉਹਦੇ ਤੋਂ ਅੱਗੇ ਮਿਸਾਲ ਜ਼ਰੂਰ ਪੈਦਾ ਕੀਤੀ ਜਾਵੇ। ਔਰ ਇਸ ਪਰਿਵਾਰ ਦੀ ਡਿਮਾਂਡ ਸੀਗੀ ਕਿ ਉਸ SHO ਦੇ ਉੱਤੇ, ਜਿਹਨੇ ਇਹਨਾਂ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰਤਾੜਿਤ ਕੀਤਾ, ਤਸ਼ੱਦਦ ਕੀਤਾ, ਟਾਰਚਰ ਕੀਤਾ, ਉਹਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਔਰ ਪੁਲਿਸ ਇਸੇ ਚੱਕਰ 'ਚ ਬਚਾਅ ਕਰਦੀ ਰਹੀ, ਜਦਕਿ ਪੁਲਿਸ ਨੂੰ ਵੀ ਪਤਾ ਸੀਗਾ, ਅੱਖੀ ਦੇਖੀ ਜਿਹੜੀ ਇਹਨਾਂ ਘਟਨਾ ਵੇਖੀ ਹੈ, ਇਹ ਮਾਨਵਜੀਤ ਉੱਪਲ ਹੈ ਕਿ ਇਹਦੇ ਸਾਹਮਣੇ ਉਹਨਾਂ ਵਗਦੇ ਪਾਣੀ 'ਚ ਛਾਲ ਮਾਰੀ ਆ, ਜਿਹੜੇ ਉਹ ਵਾਪਸ ਨਹੀਂ ਆਏ। ਔਰ ਪੁਲਿਸ ਇਹ ਬਹਾਨੇ ਬਣਾ ਰਹੀ ਸੀ ਕਿ ਉਹਨਾਂ ਦੀਆਂ ਡੈੱਡ ਬਾਡੀ ਨਹੀਂ, ਉਹ ਜੀਂਦੇ ਨੇ। ਔਰ 3-4 ਦਿਨ ਪਹਿਲਾਂ ਇੱਕ ਬੱਚੇ ਦੀ ਜਿਹੜੀ ਡੈੱਡ ਬਾਡੀ ਮਿਲ ਜਾਂਦੀ ਹੈ, ਉਸ ਤੋਂ ਬਾਅਦਾਂ ਇਹ SHO ਦੇ ਉੱਤੇ ਜਿਹੜਾ ਨਵਦੀਪ ਸਿੰਘ ਆ, ਜਿਹਦੇ ਬਾਰੇ ਅੱਗੇ ਹੀ ਬਹੁਤ ਜ਼ਿਆਦੀਆਂ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਕੋਵਿਡ ਦੇ ਦੌਰਾਨ ਵੀ ਜੋ ਉਹਦੀਆਂ ਹਰਕਤਾਂ ਰਹੀਆਂ, ਉਹਦੇ ਉੱਤੇ ਫਿਰ ਪਰਚਾ ਦਰਜ ਕੀਤਾ ਜਾਂਦਾ। ਪਰ ਪਰਚਾ ਦਰਜ ਕਰਨ ਦੇ ਨਾਲ ਕੋਈ ਪਰਿਵਾਰ ਜਾਂ ਅਸੀਂ ਲੋਕ ਸੈਟੀਸਫਾਈ ਨਹੀਂ ਸੀ ਹੈਗੇ ਕਿ ਪੁਲਿਸ ਹਮੇਸ਼ਾ ਪੁਲਿਸ ਦੀ ਮਦਦ ਕਰਦੀ, ਉਹਨੂੰ ਬਚਾਉਣ ਦੇ ਵੀ ਢੰਗ ਤਰੀਕੇ ਲੱਭੇ ਜਾਣਗੇ। ਇਸ ਪਰਿਵਾਰ ਦੀ ਡਿਮਾਂਡ ਸੀਗੀ ਅੱਜ 3 ਦਿਨ ਤੋਂ, ਜਿਹੜੀ 4 ਦਿਨ ਤੋਂ ਡੈੱਡ ਬਾਡੀ ਪਈ ਸੀ, ਕਿ ਅਸੀਂ ਉਹਦਾ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਉਹਨੂੰ ਡਿਸਮਿਸ ਨਹੀਂ ਕੀਤਾ ਜਾਂਦਾ। ਤਿੰਨਾਂ ਜਣਿਆਂ ਦੇ ਉੱਤੇ ਉਹ ਪਰਚਾ ਦਰਜ ਕੀਤਾ ਗਿਆ ਸੀਗਾ, SHO Navdeep, ਇੱਕ ASI ਤੇ ਇੱਕ ਲੇਡੀ ਕਾਂਸਟੇਬਲ ਦੇ ਉੱਤੇ। ਹੁਣ ਜੋ ਮੈਨੂੰ ਪਤਾ ਲੱਗਾ ਕਿ SHO ਨੂੰ ਜਿਹੜਾ ਉਹ ਡਿਸਮਿਸ ਕੀਤਾ ਗਿਆ ਔਰ ਦੋ ਜਣੇ ਅਜੇ ਜਿਹੜੇ ਉਹਦੇ ਵਿੱਚ ਨਹੀਂ ਕੀਤੇ ਗਏ। SHO ਨੂੰ ਡਿਸਮਿਸ ਕਰਨ ਲਈ ਬਹੁਤ ਦੂਰ ਤੱਕ ਸਾਰਿਆਂ ਨੇ ਮਤਲਬ ਅਪਰੋਚ ਕੀਤੀ, ਮੈਂ ਵੀ DG ਸਾਹਿਬ ਤੱਕ ਅਪਰੋਚ ਕੀਤੀ। ਔਰ ਮੈਂ ਧੰਨਵਾਦ ਕਰਦਾ ਕਿ ਸਰਕਾਰ ਨੇ, ਮੇਰਾ ਕੰਮ ਕੋਈ ਕੇਵਲ ਗਾਲਾਂ ਕੱਢਣਾ ਨਹੀਂ ਹੈ ਕਿ ਰਾਜਨੀਤੀ ਸੇਕੀ, ਆਪਣੀਆਂ ਰੋਟੀਆਂ ਸੇਕੀਆਂ ਤੇ ਉੱਥੋਂ ਚੱਲਦੇ ਬਣੇ। ਮੈਂ ਇਹਦੇ ਉੱਤੇ ਜਿਹੜੇ ਡਾਇਰੈਕਟਰ ਜਨਰਲ ਪੁਲਿਸ ਨੇ ਸ਼੍ਰੀ ਗੌਰਵ ਯਾਦਵ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸੀਐਮ ਨੇ ਇਹਦੇ ਉੱਤੇ ਐਕਸ਼ਨ ਲਿਆ। ਮੇਰੀ ਉਹਨਾਂ ਦੇ OSD ਦੇ ਨਾਲ ਵੀ ਗੱਲ ਹੋਈ ਔਰ ਉਸ ਤੋਂ ਬਾਅਦ ਜਿਹੜਾ ਹੈ ਤੁਰੰਤ ਐਕਸ਼ਨ ਲਿਆ ਗਿਆ ਔਰ ਸਾਰੀ ਸੱਚਾਈ ਨੂੰ ਸਮਝਿਆ ਗਿਆ ਕਿ ਬੱਚੇ ਨਹੀਂ ਹੈਗੇ, ਕੇਵਲ ਪਰਿਵਾਰ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅੱਗੋਂ ਵੀ ਮੇਰੀ ਕੋਸ਼ਿਸ਼ ਹੈ ਕਿ ਅੱਗੋਂ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਨੇ ਕਿ ਉਹ ਅਰੈਸਟ ਹੋਣੇ ਚਾਹੀਦੇ ਨੇ। ਰੈਸਕਿਊ ਜਿਹੜਾ ਆਪਰੇਸ਼ਨ ਹੈ ਦੂਜੇ ਬੱਚੇ ਦੀ ਡੈੱਡ ਬਾਡੀ ਲੱਭਣ ਲਈ, ਮੈਂ ਫਿਰ ਕਹਿਣਾ ਕਿ ਦੂਜਾ ਹੀ ਜੀਂਦਾ ਆ ਜਾਵੇ, ਮਤਲਬ ਇਹ ਪ੍ਰਮਾਤਮਾ ਦੇ ਘਰ 'ਚ ਬੜੇ ਬੜੇ ਕਾਰਨਾਮੇ ਹੁੰਦੇ ਨੇ, ਪਰ ਜੇ ਉਹ ਨਹੀਂ ਹੈਗਾ ਤੇ ਉਹਦੀ ਡੈੱਡ ਬਾਡੀ ਲੱਭਣ ਲਈ ਉਹਦੇ ਉੱਤੇ ਰੈਸਕਿਊ ਟੀਮਾਂ ਜਿਹੜੀਆਂ ਉਹ ਜ਼ੋਰ ਸ਼ੋਰ ਦੇ ਨਾਲ ਕੰਮ ਕਰਨ। ਔਰ ਮੈਂ ਸਰਕਾਰ ਨੂੰ ਇੱਕ ਅਪੀਲ ਕੀਤੀ ਸੀ ਕਿ ਮੁੱਦਾ ਜਦੋਂ ਕੋਈ ਵਿਰੋਧੀ ਵੀ ਚੁੱਕੇ, ਤੁਹਾਨੂੰ ਗਾਲਾਂ ਕੱਢਣ ਵਾਲਾ ਵੀ ਚੁੱਕੇ, ਉਹਦੇ ਉੱਤੇ ਗੌਰ ਜ਼ਰੂਰ ਕਰਿਆ ਕਰੋ। ਇਹ ਨਾ ਸੋਚਿਆ ਕਰੋ ਕਿ ਮੈਨੂੰ ਗਾਲਾਂ ਕੱਢਣ ਵਾਲੇ ਨੇ ਮੁੱਦਾ ਚੁੱਕਿਆ, ਬਲਕਿ ਮੁੱਦੇ ਦੀ ਅਹਿਮੀਅਤ ਨੂੰ ਸਮਝਿਆ ਕਰੋ ਵੀ ਉਹ ਮੁੱਦੇ ਦੇ ਵਿੱਚ ਜਾਨ ਕਿੰਨੀ ਹੈ ਜਾਂ ਉਹ ਕਿਸੇ ਮਤਲਬ ਉਹਦੇ ਨਾਲ ਕਿਸੇ ਨੂੰ ਫਾਇਦਾ ਕੀ ਹੋ ਸਕਦਾ, ਕਿਸੇ ਨੂੰ ਨੁਕਸਾਨ ਕੀ ਹੋ ਸਕਦਾ, ਉਹਦੇ ਉੱਤੇ ਗੌਰ ਜ਼ਰੂਰ ਕੀਤਾ ਜਾਵੇ। ਮੇਰੀ ਕੋਸ਼ਿਸ਼ ਹੈ ਕਿ ਇਸ ਪਰਿਵਾਰ ਨੂੰ, ਇਸ ਪਰਿਵਾਰ ਦਾ ਜਿਹੜਾ ਮਤਲਬ ਗਿਲੇ ਸ਼ਿਕਵੇ ਨੇ ਜਿਹੜੇ ਇੰਨੇ ਦਿਨਾਂ ਤੋਂ ਪੁਲਿਸ ਦੇ ਨਾਲ ਸੀਗੇ, ਉਹ ਡੀਜੀ ਜਿਹੜੇ ਸਾਡੇ Punjab ਦੇ ਨੇ ਉਹ ਵੀ ਇਹਨਾਂ ਨੂੰ ਟਾਈਮ ਦੇਣ। ਉਹਨਾਂ ਨਾਲ ਕੋਸ਼ਿਸ਼ ਚੱਲ ਰਹੀ ਹੈ ਕਿ ਸ਼ਾਇਦ ਟਾਈਮ ਮਿਲੂਗਾ ਉਹਨਾਂ ਦੇ ਨਾਲ। ਅੱਗੋਂ ਜਿਹੜੇ ਉਹਨਾਂ ਨਾਲ ਅਟੈਚ ਨੇ ਸਰ ਸੁਖਚੈਨ ਸਿੰਘ ਗਿੱਲ, ਉਹਨਾਂ ਨੇ ਵੀ ਮੈਨੂੰ ਕਿਹਾ ਕਿ ਜਨਮ ਅਸ਼ਟਮੀ ਤੋਂ ਬਾਅਦ ਇਸ ਪਰਿਵਾਰ ਨੂੰ ਜ਼ਰੂਰ ਮਿਲਿਆ ਜਾਊਗਾ। ਹੋਰ ਵੀ ਜੋ ਕੁਝ ਇਹਨਾਂ ਦੇ ਮਨ ਦੇ ਵਿੱਚ ਉਹ ਜ਼ਰੂਰ ਜਿਹੜਾ ਕਲੀਅਰ ਕੀਤਾ ਜਾਊਗਾ। ਔਰ ਦੂਜੀ ਚੀਜ਼, ਅੱਜ ਮਾਨਵ ਸਵੇਰ ਦਾ ਬਹੁਤ ਪਰੇਸ਼ਾਨ ਸੀਗਾ ਕੱਲ ਦਾ, SHO ਸਾਹਿਬ ਦੇ ਜਿਹੜੇ ਮੈਸੇਜ ਨੇ ਉਹਨਾਂ ਦੀ ਕੱਲ ਹਰ ਚੈਨਲ ਦੇ ਉੱਤੇ ਇੰਟਰਵਿਊਜ਼ ਚੱਲ ਰਹੀਆਂ ਸੀਗੀਆਂ ਔਰ ਉਹਦੇ ਵਿੱਚ ਦੇਖੋ, ਮੈਂ ਉਸ ਭੈਣ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਜਾਤੀ ਫਰਜ਼ ਬਣਦਾ ਤੁਹਾਡੇ ਹਸਬੈਂਡ ਨੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਨਾ, ਉਹਦੇ ਤੇ ਜੇ ਕੋਈ ਬਿਪਤਾ ਆਈ ਆ ਤੇ ਉਹਦਾ ਸਾਥ ਦੇਣਾ, ਉਹ ਤੁਹਾਡੇ ਪਰਿਵਾਰਕ ਫਰਜ਼ ਤੇ ਪਰਿਵਾਰਕ ਫੈਸਲੇ ਨੇ। ਪਰ ਫਿਰ ਵੀ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਜੋ Punjab ਦੀ ਜਨਤਾ ਚਾਹੁੰਦੀ ਸੀ ਜਾਂ ਜੋ ਇਸ ਪਰਿਵਾਰ ਦੇ ਨਾਲ ਹੋਇਆ, ਉਹਦੇ ਉੱਤੇ ਵੀ ਜਿਹੜਾ ਗੌਰ ਮੇਰੀ ਭੈਣ ਵੱਲੋਂ ਜ਼ਰੂਰ ਫਰਮਾਇਆ ਜਾਵੇ ਜਾਂ ਉਹਦੇ ਉੱਤੇ ਵੀ ਧਿਆਨ ਜਿਹੜਾ ਜ਼ਰੂਰ ਦਿੱਤਾ ਜਾਵੇ। ਬਹੁਤ ਸਾਰੀਆਂ ਸਫਾਈਆਂ ਆਪਣੇ ਹਸਬੈਂਡ ਲਈ ਉਹਨਾਂ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਕੋਵਿਡ ਦੇ ਦੌਰਾਨ ਉਹਨਾਂ ਕੋਵਿਡ ਨੂੰ ਲੱਤ ਮਾਰੀ ਸੀ। ਮੇਰਾ ਛੋਟਾ ਜਿਹਾ ਸਵਾਲ ਹੈ ਕਿ ਕੋਵਿਡ ਜਾਂ ਕਰੋਨਾ ਕੋਈ ਸਾਈਕਲ ਤੇ ਤੁਰਿਆ ਨਹੀਂ ਸੀ ਫਿਰਦਾ ਵੀ ਉਹਨੂੰ ਲੱਤ ਮਾਰ ਕੇ ਉਹਨਾਂ ਸੁੱਟ ਦਿੱਤਾ ਸੀਗਾ। ਉਹ ਕਿਸੇ ਗਰੀਬ ਦੀ ਰੇਹੜੀ ਸੀਗੀ, ਉਹ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਉਹ ਵੀਡੀਓ। ਉਸ ਤੋਂ ਬਾਅਦ ਉਹ ਆਪਣੀ ਵੀਡੀਓ 'ਚ ਕੀ ਕਹਿ ਰਹੇ ਨੇ, ਜਿਹੜੀ ਇੰਟਰਵਿਊ ਤੁਹਾਡੇ ਲੋਕਾਂ ਨਾਲ ਕਰ ਰਹੇ ਨੇ, ਕਿ ਮਾਨਵ ਜਿਹੜਾ ਨਹੀਂ ਹੈ, ਜਿਹੜਾ ਲੱਭ ਨਹੀਂ ਰਿਹਾ, ਕਿ ਉਹਨੇ ਲੇਡੀ ਕਾਂਸਟੇਬਲ ਨੂੰ ਕਿਹਾ ਕਿ ਤੇਰੇ ਮੈਂ ਕੱਪੜੇ ਲਾਹ ਦੇਣੇ ਨੇ, ਕੱਪੜੇ ਲਵਾ ਦੇਣੇ ਨੇ। ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਥਾਣੇ 'ਚ ਖਲੋਤਾ ਕਮ ਸੇ ਕਮ ਜੇ ਉਹ ਬੰਦਾ ਦੁਨੀਆ 'ਚ ਨਹੀਂ ਹੈਗਾ ਜਾਂ ਉਹ ਲੱਭ ਨਹੀਂ ਰਿਹਾ ਜਾਂ ਉਹਦਾ ਪਤਾ ਨਹੀਂ ਲੱਗ ਰਿਹਾ, ਪਰਿਵਾਰ ਸਦਮੇ 'ਚ ਹੈ, ਤੇ ਤੁਹਾਨੂੰ ਇਹੋ ਜਿਹੇ ਲੋਕਾਂ ਦੇ ਉੱਤੇ ਜੇ ਨਹੀਂ ਰਿਹਾ ਤੇ ਉਹਨਾਂ ਦੇ ਉੱਤੇ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਟਿੱਪਣੀ ਕਰਦੇ ਸ਼ੋਭਦੇ ਨਹੀਂ। ਕੋਈ ਮਾਈ ਦਾ ਲਾਲ ਥਾਣੇ ਦੇ ਵਿੱਚ ਕਿਸੇ ਲੇਡੀ ਕਾਂਸਟੇਬਲ ਨੂੰ ਕਹਿ ਸਕਦਾ ਕਿ ਮੈਂ ਤੇਰੇ ਕੱਪੜੇ ਲਾਹ ਦੇਣੇ ਨੇ? ਹਾਂ, ਇਹ ਗੱਲਾਂ ਸੁਭਾਵਕ ਸਾਡੀ ਪੰਜਾਬੀਅਤ 'ਚ ਹੁੰਦੀਆਂ ਨੇ ਕਿ ਪੁਲਿਸ ਵਾਲੇ ਨਾਲ ਜੇ ਕੋਈ ਝਗੜਾ ਹੋ ਗਿਆ ਜਾਂ ਗੱਲ ਹੋ ਗਈ ਜਾਂ ਕਿਸੇ ਨੌਕਰੀ ਪੇਸ਼ਾ ਬੰਦੇ ਦੇ ਨਾਲ, ਤੁਹਾਨੂੰ ਇਹ ਜ਼ਰੂਰ ਕਿਹਾ ਜਾਂਦਾ ਤੇਰੀ ਵਰਦੀ ਉਤਰਵਾ ਦੂੰਗਾ ਮੈਂ। ਇਹ ਇੱਕ ਮਤਲਬ ਸ਼ਬਦ ਨੇ ਜਿਹੜੇ ਗੁੱਸੇ ਦੇ ਵਿੱਚ ਕਹੇ ਜਾਂਦੇ ਨੇ। ਕੱਪੜੇ ਲਾਹੁਣ ਦੀਆਂ ਗੱਲਾਂ ਉਹਨੂੰ ਮੋੜ ਤੋੜ ਕੇ ਤੁਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹੋ? ਫਿਰ ਇਹ ਇਸ ਗੱਲ ਤੋਂ ਪਰੇਸ਼ਾਨ ਸੀਗਾ ਕਿ ਇਹਦੇ ਉੱਤੇ ਇੱਕ ਐਲੀਗੇਸ਼ਨ ਲਾਇਆ ਕਿ ਇਹਦੇ ਉੱਤੇ 5-6 ਜਿਹੜੇ ਕਿੰਨੇ ਪਰਚੇ ਨੇ ਜੀ ਨਸ਼ਿਆਂ ਦੇ, ਮੈਨੂੰ ਨਹੀਂ ਪਤਾ ਕਿਸੇ ਦੇ ਕਾਰਵਾਈ ਕੀ ਹੁੰਦੀ ਹੈ ਜਾਂ ਪਰਚੇ ਕੀ ਹੁੰਦੇ ਨੇ। ਹਾਂ, ਜੇ ਕੋਈ ਬੰਦਾ ਬਰੀ ਹੋ ਗਿਆ ਹੋਵੇ, ਪਹਿਲੀ ਗੱਲ ਤਾਂ ਉਹਨੇ ਚੈਲੰਜ ਕੀਤਾ ਕਿ ਜੇ ਮੇਰੇ ਉੱਤੇ ਇੱਕ ਵੀ ਨਸ਼ੇ ਦਾ ਪਰਚਾ ਹੋਵੇ ਤੇ ਮੈਂ ਉਹਨਾਂ ਨੂੰ ਕਹਿੰਦਾ ਉਸ ਭੈਣ ਆਪਣੀ ਨੂੰ ਵੀ ਆਪਣੇ ਗਵਾਹਾਂ ਤੋਂ ਹੀ ਮੁੱਕਰ ਜੂਗਾ, ਸੱਚਮੁੱਚ ਆਪ ਹੀ ਬੋਲੂਗਾ ਵੀ ਇਹ ਪਰਿਵਾਰ ਝੂਠਾ ਜਾਂ ਬੱਚੇ ਮੇਰੇ ਸਾਹਮਣੇ ਉਹਨਾਂ ਨੇ ਛਾਲ ਨਹੀਂ ਮਾਰੀ। ਸੋ ਤੁਸੀਂ ਥੋੜਾ ਸੰਯਮ ਤੋਂ ਕੰਮ ਲਓ। ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਜਿਹੜੇ ਹਸਬੈਂਡ ਉਸ ਕੇਸ ਦੇ ਵਿੱਚ ਫਸੇ ਰਹੇ, ਤੁਹਾਨੂੰ ਇਸ ਪਰਿਵਾਰ ਦੀ ਹਮਦਰਦੀ ਲੈਣੀ ਚਾਹੀਦੀ ਹੈ, ਇਸ ਪਰਿਵਾਰ ਦੇ ਉੱਤੇ ਤਰਸ ਕਰਨਾ ਚਾਹੀਦਾ, ਨਾ ਕਿ ਇਹਨਾਂ ਨੂੰ ਜਿੱਦਾਂ ਪੰਜਾਬੀ ਚ ਕਹਿ ਰਹੇ ਹੋ ਵੀ ਹੋਰ ਕੁਰੇਦਣਾ ਚਾਹੀਦਾ ਤੇ ਇਹਨਾਂ ਨੂੰ ਉੱਤੇ ਟੌਂਚ ਤੁਸੀਂ ਜਿਹੜੀਆਂ ਉਹ ਕਰਦੇ ਹੋ ਉਹ ਨਹੀਂ ਕਰਨੀਆਂ ਚਾਹੀਦੀਆਂ। ਇਸ ਤਰੀਕੇ ਤੋਂ ਤੁਹਾਡਾ ਕਿਤੋਂ ਵੀ ਬਚਾਅ ਨਹੀਂ ਹੋ ਸਕਦਾ। ਪਬਲਿਕ ਵੀ ਤੁਹਾਡੇ ਅਗੇਂਸਟ ਹੋ ਰਹੀ ਹੈ ਤੁਹਾਡੀਆਂ ਇੰਨੀਆਂ ਗੱਲਾਂ ਦੇ ਕਰਕੇ। ਸੋ ਕੱਲ ਮੈਂ ਚੰਡੀਗੜ੍ਹ ਸੀਗਾ, ਇਸੇ ਮਤਲਬ ਮਸਲੇ ਦੇ ਵਿੱਚ ਰੁਝੇਵਿਆਂ ਦੇ ਵਿੱਚ ਸੀਗਾ। ਕੱਲ ਇਹਨਾਂ ਸੰਸਕਾਰ ਕੀਤਾ ਤੇ ਅੱਜ ਮੈਂ ਆਇਆ ਤੇ ਅੱਜ ਇਹ ਸਵੇਰ ਦਾ ਹੀ ਕੱਲ ਰਾਤ ਦਾ ਬਹੁਤ ਪਰੇਸ਼ਾਨ ਸੀ, ਮੇਰੇ ਫੋਨ ਦੇ ਉੱਤੇ ਮੈਸੇਜ ਸੀਗੇ ਤੇ ਮੈਂ ਇਹਨੂੰ ਕਿਹਾ ਸੀਗਾ ਕਿ ਯਾਰ ਜੇ ਸੱਚੇ ਹੋ ਨਾ, ਜੇ ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਫਿਰ ਪਰਵਾਹ ਨਹੀਂ ਕਰਨੀ ਇਹੋ ਜਿਹੀਆਂ ਚੀਜ਼ਾਂ ਦੀ। ਸੋ ਮੇਰੀ ਬੇਨਤੀ ਹੈ ਕਿ ਜੋ ਇਸ ਪਰਿਵਾਰ ਦੀਆਂ ਡਿਮਾਂਡ ਨੇ ਉਹ ਅਰੈਸਟ ਵੀ ਹੋਣੇ ਚਾਹੀਦੇ ਨੇ ਔਰ ਸਖਤ ਐਕਸ਼ਨ ਜਿਹੜਾ ਇੱਕੋ ਮਿਸਾਲ ਦੇ ਤੌਰ ਤੇ ਪੈਦਾ ਹੋਣਾ ਚਾਹੀਦਾ, ਤਾਂ ਜੋ ਕਿਤੇ ਵੀ ਜਿਵੇਂ ਲੱਗਦਾ ਨਾ ਲੋਕਾਂ ਨੂੰ ਕਿ ਪੁਲਿਸ ਰਾਜ ਚੱਲ ਰਿਹਾ, ਕਿਸੇ ਨੂੰ ਫੜ ਲਿਆ ਜਾਂਦਾ, ਕਿਸੇ ਨੂੰ ਛੱਡ ਦਿੱਤਾ ਜਾਂਦਾ, ਇਸ ਤਰੀਕੇ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ, ਤਾਂ ਜੋ ਜੇ ਦੋ ਬੱਚੇ ਗਏ ਨੇ ਤੇ ਇਹ ਤੋਂ ਸਬਕ ਲੈ ਕੇ Punjab ਦਾ ਕੋਈ ਹੋਰ ਬੱਚਾ ਇਹਦੀ ਭੇਂਟ ਨਾ ਚੜੇ, ਇਸ ਤਸ਼ੱਦਦ ਦੀ ਭੇਂਟ ਨਾ ਚੜੇ, ਇਸ ਡਿਪਰੈਸ਼ਨ ਦੀ ਭੇਂਟ ਨਾ ਚੜੇ। ਸੋ ਇਹੀ ਮੈਸੇਜ ਮੈਂ ਸਾਰਿਆਂ ਨੂੰ ਦੇਣਾ ਚਾਹੁੰਦਾ। ਔਰ ਦੂਜੀ ਚੀਜ਼ ਮੈਂ ਇੱਕ ਦਿਨ ਇਹ ਵੀ ਕਿਹਾ ਸੀਗਾ ਕਿ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਾ ਤੁਹਾਡਾ ਸਾਰਿਆਂ ਦਾ ਬਣਦਾ। ਚਲੋ ਕਿਤੇ ਨਾ ਕਿਤੇ ਇਨਸਾਫ ਦੀ ਪੌੜੀ ਚੜੀ ਹੈ, ਇੱਕ ਦੋ ਡਿਮਾਂਡਸ ਨੇ ਜਿਹੜੀਆਂ ਉਹ ਵੀ ਪੂਰੀਆਂ ਹੋ ਜਾਣਗੀਆਂ ਇਹਨਾਂ ਦੀਆਂ। ਇਹ ਕੋਈ ਸਰਕਾਰ ਕੋਲੋਂ ਪੈਸੇ ਜਾਂ ਮੁਆਵਜ਼ਾ ਤੇ ਮੰਗ ਨਹੀਂ ਰਹੇ, ਜੋ ਇਹਨਾਂ ਦੀਆਂ ਜੈਨੂਅਨ ਡਿਮਾਂਡ ਨੇ ਉਹਦੇ ਉੱਤੇ ਸਾਰਿਆਂ ਨੂੰ ਜਿਹੜਾ ਉਹ ਫੋਕਸ ਕਰਨਾ ਚਾਹੀਦਾ ਔਰ ਸਾਰਿਆਂ ਦਾ ਇੱਕ ਦੂਜੇ ਨੂੰ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਜਿਹੜੀ ਮੁਸ਼ਕਲ ਆ, ਜਿਹੜੀ ਬਿਪਤਾ ਵਾ, ਉਹ ਕਿਸੇ ਦੇ ਉੱਤੇ ਵੀ ਆ ਸਕਦੀ ਆ। ਇਹ ਕਹਿ ਕੇ ਪੱਲਾ ਨਹੀਂ ਛਡਾਉਣਾ ਚਾਹੀਦਾ ਵੀ ਮੇਰੇ ਨਾਲ ਤਾਂ ਨਹੀਂ ਹੋਇਆ। ਸੋ ਮੇਰੇ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ ਜਿੰਨਾ ਵੀ ਇਸ ਪਰਿਵਾਰ ਦਾ ਸਾਥ ਦਿੱਤਾ ਜਾਂ ਜਿਹੜੇ ਵੀ ਦੇ ਰਹੇ ਨੇ। ਔਰ ਮੈਂ ਇਸ ਬਹਾਦਰ ਜਿਹੜਾ ਬੱਚਾ, ਮੈਂ ਇਹਦੀ ਮਤਲਬ ਦਿਲੋਂ ਕਦਰ ਕਰਦਾ ਕਿ ਇੱਕ ਪਾਸੇ ਸਾਰੇ Punjab ਦੀ ਪੁਲਿਸ ਹੋਵੇ, ਇੱਕ ਪਾਸੇ ਐਡੇ ਐਡੇ ਵੱਡੇ ਅਫਸਰ ਹੋਣ, ਇੱਕ ਪਾਸੇ ਐਡਾ ਵੱਡਾ SHO ਤੜਿਆ ਹੋਵੇ, ਔਰ ਇਹ ਬੰਦੇ ਨੂੰ ਵੀ ਭੀੜ ਤੋਂ ਨਿਕਲ ਜਾਣਾ ਚਾਹੀਦਾ ਸੀਗਾ ਜੇ ਇਹ ਡਰਦਾ ਹੁੰਦਾ। ਤੇ ਇਹ ਆਪਣੀ ਗੱਲ ਦੇ ਉੱਤੇ ਕਾਇਮ ਰਿਹਾ, ਇੰਨੇ ਦਿਨਾਂ ਤੋਂ ਇਹ ਲੜਾਈ ਲੜ ਰਿਹਾ। ਅਸੀਂ ਤੇ ਸਿਰਫ ਆਵਾਜ਼ ਬੁਲੰਦ ਕਰ ਸਕਦੇ ਹਾਂ, ਵਿਸਲ ਬਲੋਅਰ ਦਾ ਕੰਮ ਕਰ ਸਕਦੇ ਹਾਂ। ਅਸਲੀ ਜਿਹੜਾ ਹੈ ਇਹਨੇ ਐਕਸ਼ਨ ਲਿਆ ਜਾਂ ਇਹ ਆਪਣੀ ਦ੍ਰਿੜਤਾ ਤੇ ਆਪਣੇ ਯਾਰਾਂ ਲਈ ਖਲੋਤਾ ਰਿਹਾ। ਮੈਂ ਇਹਦਾ ਮਤਲਬ ਜਿੰਨੀ ਇਹਦੀ ਸ਼ੋਭਾ ਕੀਤੀ ਜਾਵੇ ਉਨੀ ਘੱਟ ਹੈ। ਔਰ ਮੈਂ ਇੱਕ ਗੱਲ ਕਹਿਣਾ ਕਿ ਇਹਨੂੰ ਪ੍ਰਤਾੜਿਤ ਕਰਨ ਦੀਆਂ, ਇਹਨੂੰ ਤੰਗ ਕਰਨ ਦੀਆਂ 20 ਸਾਜ਼ਿਸ਼ਾਂ ਰਚੀਆਂ ਜਾਣਗੀਆਂ, ਸਾਰਿਆਂ ਨੂੰ ਇਹਦਾ ਸਾਥ ਦੇਣਾ ਪਊਗਾ। ਮੈਨੂੰ ਤੇ ਜਿੱਥੇ ਪਰਿਵਾਰ ਜਾਂ ਮਾਨਵ ਜਾਂ ਜਿਹੜੇ ਵੀ ਲੋਕ ਸੱਚਾਈ ਤੇ ਖੜੇ ਨੇ, ਮੈਨੂੰ ਜਿੱਥੇ ਵੀ ਬੁਲਾਉਣਗੇ ਮੈਂ ਮਤਲਬ ਨੰਗੇ ਪੈਰੀ ਵੀ ਉੱਥੇ ਆਉਣ ਨੂੰ ਤਿਆਰ ਹੋਊਂਗਾ। ਧੰਨਵਾਦ ਸਾਰਿਆਂ ਦਾ।